ਟਰੱਕ ਤੇ ਮੋਟਰਸਾਈਕਲ ਦਾ ਨੰਬਰ ਲਗਾ ਕੇ ਲੱਖਾਂ ਰੁਪਏ ਦਾ ਮਾਲ ਲੈ ਕੇ ਮਾਲਕ ਹੋਇਆ ਫਰਾਰ। ਕੰਡਾ ਪਰਚੀਆਂ ਉੱਤੇ ਵੀ ਫਰਜ਼ੀ ਨਾਮ ਲਿਖ ਕੇ ਠੱਗੀ ਨੂੰ ਦਿੱਤਾ ਅੰਜਾਮ। ਅਕਸਰ ਹੀ ਠੱਗਾਂ ਵੱਲੋਂ ਕਈ ਤਰ੍ਹਾਂ ਦੇ ਢੰਗ ਤਰੀਕੇ ਵਰਤ ਕੇ ਲੋਕਾਂ ਨਾਲ ਠੱਗੀ ਮਾਰੀ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਥਾਣਾ ਤਿੱਬੜ ਅਧੀਨ ਆਉਂਦੇ ਪਿੰਡ ਅਲਾਵਲਪੁਰ ਤੇ ਇੱਕ ਟਰੱਕ ਮਾਲਕ ਵੱਲੋਂ, ਜਿਸ ਨੇ ਆਪਣੇ ਟਰੱਕ ਉੱਪਰ ਜਾਅਲੀ ਨੰਬਰ ਪਲੇਟ ਲਾ ਕੇ ਜ਼ਿਲ੍ਹਾ ਅੰਮ੍ਰਿਤਸਰ ਵਿੱਚੋਂ ਭਰੇ ਮਾਲ ਸਮੇਤ ਆਪਣੇ ਟਰੱਕ ਸਮੇਤ ਫਰਾਰ ਹੋ ਗਿਆ। ਇਸ ਠੱਗੀ ਦਾ ਸ਼ਿਕਾਰ ਹੋਏ ਰਜੇਸ਼ ਕੁਮਾਰ ਪੁੱਤਰ ਤਰਸੇਮ ਰਾਜ ਨੇ ਦੱਸਿਆ ਕਿ ਬੀਤੀ 28 ਅਤੇ 29 ਨਵੰਬਰ ਨੂੰ ਉਹਨਾਂ ਨੇ ਮੀਆਂਵਿੰਡ ਨੇੜੇ ਰਈਆ ਜ਼ਿਲ੍ਹਾ ਤਰਨਤਾਰਨ ਤੋਂ ਇੱਕ ਕਿਸਾਨ ਇੰਦਰਜੀਤ ਸਿੰਘ ਪੁੱਤਰ ਪਰਸ਼ੋਤਮ ਸਿੰਘ ਦੇ ਘਰੋਂ ਲੱਖਾਂ ਰੁਪਏ ਦੀ ਮੱਕੀ ਦੋ ਟਰੱਕਾਂ ਵਿੱਚ ਲੋਡ ਕਰਵਾਈ ਸੀ, ਜਿਨ੍ਹਾਂ ਵਿੱਚੋਂ ਇੱਕ ਟਰੱਕ ਹਰਮਨ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਅਲਾਵਲਪੁਰ ਥਾਣਾ ਤਿੱਬੜ ਦਾ ਸੀ। ਉਸਨੇ ਦੱਸਿਆ ਕਿ ਹਰਮਨ ਸਿੰਘ ਆਪਣੇ ਪਿੰਡ ਨੂੰ ਇਹ ਬਹਾਨਾ ਮਾਰ ਕੇ ਮੁੜ ਗਿਆ ਕਿ ਉਸ ਦੀ ਮਾਂ ਬਿਮਾਰ ਹੈ, ਇਸ ਲਈ ਉਹ ਆਪਣੀ ਹੀ ਦੂਸਰੀ ਗੱਡੀ ਉੱਤੇ ਬੈਠ ਕੇ ਸੁਜਾਨਪੁਰ ਨੂੰ ਰਵਾਨਾ ਹੋ ਗਏ। ਜਦੋਂ ਅਗਲੇ ਦਿਨ ਵੀ ਹਰਮਨ ਸਿੰਘ ਟਰੱਕ ਲੈ ਕੇ ਨਾ ਪਹੁੰਚਿਆ, ਉਸਨੇ ਸਮੁੱਚੇ ਘਟਨਾਕ੍ਰਮ ਦੀ ਜਾਂਚ ਕੀਤੀ ਤਾਂ ਜਿਸ ਗੱਡੀ ਉੱਤੇ ਹਰਮਨ ਸਿੰਘ ਨੇ ਮਾਲ ਲੱਦਿਆ ਸੀ, ਉਸ ਦਾ ਨੰਬਰ ਉਸਦੇ ਅਸਲ ਨੰਬਰ ਨਾਲੋਂ ਵੱਖਰਾ ਸੀ। ਉਸ ਦਾ ਅਸਲ ਨੰਬਰ PB 06B 0832 ਹੈ, ਪਰ ਉਸ ਵੱਲੋਂ ਜੋ ਟਰੱਕ ਉੱਪਰ ਨੰਬਰ ਲਗਾਇਆ ਗਿਆ ਸੀ, ਉਹ PB 06R 9992 ਦਰਜ ਪਾਇਆ ਗਿਆ। ਪੀੜਤ ਵਪਾਰੀ ਨੇ ਦੱਸਿਆ ਕਿ ਖਰੀਦੇ ਹੋਏ ਮਾਲ ਦੀ ਹਜੇ ਤੱਕ ਅਦਾਇਗੀ ਨਹੀਂ ਹੋਈ ਹੈ। ਉਹਨਾਂ ਨੇ ਕਿਹਾ ਕਿ ਇਹ ਮਾਲ ਕਠੂਏ ਜੰਮੂ ਕਸ਼ਮੀਰ ਵਿੱਚ ਖਾਲੀ ਕਰਨਾ ਸੀ, ਪਰ ਹੁਣ ਹਰਮਨ ਸਿੰਘ ਦੇ ਲਾਪਤਾ ਹੋਣ ਤੋਂ ਬਾਅਦ ਜਿਹੜਾ ਮਾਲ ਉਹਨਾਂ ਨੇ ਇੰਦਰਜੀਤ ਸਿੰਘ ਕੋਲੋਂ ਖਰੀਦਿਆ ਸੀ, ਉਸ ਦੀ ਪੇਮੈਂਟ ਲਈ ਇੰਦਰਜੀਤ ਸਿੰਘ ਵੱਲੋਂ ਉਹਨਾਂ ਨੂੰ ਬਾਰ-ਬਾਰ ਫੋਨ ਕਰਕੇ ਆਪਣੇ ਵੇਚੇ ਹੋਏ ਮਾਲ ਦੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਧਿਰ ਵੱਲੋਂ ਇਸ ਮਾਮਲੇ ਦੀ ਲਿਖਤੀ ਸ਼ਿਕਾਇਤ ਥਾਣਾ ਤਿੱਬੜ ਵਿੱਚ ਦੇ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਾਜੀ, ਇਹ ਕਦੋਂ ਦੀ ਘਟਨਾ ਵਾ ਤੇ ਕਿੰਨਾ ਕੁ ਮਾਲ ਤੁਹਾਡਾ ਚੋਰੀ ਹੋਇਆ?
ਭਾਜੀ, ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ, 564 ਕੱਟੇ ਹੋਏ ਆ, 269 ਕੁਇੰਟਲ 40 ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ, ਅਸੀਂ ਸੌਦਾ ਕਰਾਉਣ ਵਾਲੇ ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ PB 06R 9992 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ, ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਉਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ ਜੀ।
ਅੱਛਾ, ਦੂਜੀ ਗੱਡੀ ਸਹੀ ਸਲਾਮਤ ਆ?
ਦੂਜੀ ਗੱਡੀ ਸਹੀ ਸਲਾਮਤ ਹੈ।
ਅੱਛਾ।
ਆਏ ਵੀ ਇਕੱਠੇ ਆ, ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ, ਦੂਜੀ ਗੱਡੀ ਪਿੱਛੇ ਹੀ। ਜਦੋਂ ਸਿੱਧਵਾਂ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ, ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ, ਤੁਸੀਂ ਮੈਨੂੰ ਅੱਗੇ ਉਡੀਕੋ। ਅਸੀਂ ਇਹਨੂੰ ਉਡੀਕਦੇ ਰਹੇ ਗੁਰਦਾਸਪੁਰ ਬਾਈਪਾਸ ਤੇ, ਇਹਦਾ ਫੋਨ ਬੰਦ ਹੋ ਗਿਆ। ਅਸੀਂ ਕਿਹਾ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋਏਗੀ ਤੇ ਕੱਲ੍ਹ ਆ ਜਾਏਗਾ। ਫਿਰ ਇਹ 30 ਤਰੀਕ ਨੂੰ 5 ਵਜੇ ਇਹਦਾ ਫੋਨ ਆਇਆ ਵੀ ਮੈਂ ਆ ਰਿਹਾ। ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ। ਉਸੇ ਵੇਲੇ ਅਸੀਂ 30 ਤਰੀਕ ਨੂੰ ਇਹਦੇ ਘਰ ਆਏ ਆ। ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ, ਇਹਦੀ ਮਾਤਾ ਜਿਹੜੀ, ਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ, ਇਹਦਾ ਨਾਂ ਹਰਮਨ ਸਿੰਘ ਹੈ। ਪਹਿਲਾਂ ਵੀ ਇਹਨੇ ਸਾਡੇ ਕੋਲੋਂ ਡੀਓਸੀ ਦੇ ਫੇਰੇ ਲਾਏ ਸੀ ਬਾਲਕ੍ਰਿਸ਼ਨ ਮਿੱਤਲ ਦੇ ਸ਼ੈਲਰ ਤੋਂ ਸ਼੍ਰੀਨਗਰ ਦੇ, ਉਹਦੇ ਚ ਵੀ ਇਹਦਾ ਗੱਡੀ ਦਾ ਨੰਬਰ PB 06B 0832 ਹੈ, B ban ਵਾਲੀ।
ਤੇ ਹੁਣ ਇਹਨੇ ਬਦਲ ਲਿਆ ਨੰਬਰ?
ਹੁਣ ਇਹਨਾਂ ਨੰਬਰ ਜਾਅਲੀ ਲਾ ਕੇ, ਬਿਨਾਂ ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲੱਦਿਆ ਹੈ। ਪਹਿਲਾਂ ਇਹਦੀ ਪਹਿਲਾਂ ਸਰ, ਇਹ ਅੱਗੇ ਵੀ ਲੱਦਿਆ, ਸੋਚਿਆ ਵਿਸ਼ਵਾਸ ਹੀ, ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨੇ ਸਾਡਾ ਮਾਲ ਲੱਦਿਆ ਸੀ।
ਤੁਸੀਂ ਉਦੋਂ ਨਹੀਂ ਵੇਖਿਆ ਵੀ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ?
ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ, ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ। ਹੁਣ ਤੇ ਇਹਦੇ ਕੋਲ ਆਪਣੀ ਗੱਡੀ ਹੈ। ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਸੀ, ਪੁਰਾਣਾ ਮਾਲ ਢੋਂਦਾ ਸੀ, ਐਫਸੀਆਈ ਦਾ ਬੋਧੀ ਸ਼ਾਹ ਦਾ ਮਾਲ ਢੋਂਦਾ ਸੀ, ਲੇਕਿਨ ਇਹ ਜਿਹੜਾ ਪਤਾ ਨਹੀਂ ਵੀ ਇਹ ਫਰਾਡੀ ਬੰਦਾ ਹੋਏਗਾ। ਇਹ ਤੇ ਗੁੱਡ ਫੇਥ ਤੇ ਇਹਨੇ ਵਿਸ਼ਵਾਸ ਆਪਣਾ ਤੋੜਿਆ ਜੀ।
ਤੇ ਉਹਦਾ ਫਿਰ ਕੋਈ ਕੀਤੀ ਪੜਤਾਲ, ਕੋਈ ਦਰਖਾਸਤ ਦਿੱਤੀ?
ਉਹ ਅਸੀਂ ਜੀ ਅਸੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ, ਐਸਐਚਓ ਸਾਹਿਬ ਨੂੰ ਵੀ ਕਿਹਾ ਤੇ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ, ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਮੈਂ ਵੀ ਨਾਲ ਹੀ, ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿਮੀਦਾਰ ਦਾ ਉਹ ਵੀ ਨਾਲ ਹੀ ਕੰਡਾ ਕਰਾਉਣ ਵੇਲੇ, ਉਹਦੀ ਵੀ ਵੀਡੀਓ ਤੁਹਾਨੂੰ ਦੇਤੀ ਹੈ ਜੀ। ਰਈਏ ਜਿਹੜਾ ਕੰਡਾ ਕਰਾਇਆ, ਜਿਹੜਾ ਉਹਦਾ ਮਾਲ ਰਈਏ ਸੀ, ਉਹਦੇ ਵੀ ਵੀਡੀਓ ਨਾਲ ਲਾਤੀ। 197 ਬੋਰੀਆਂ ਉੱਥੋਂ ਲੋਡ ਕੀਤੀਆਂ ਸੀ।
ਤੇ ਦੋ ਥਾਈਂ ਕੰਡਾ ਹੋਇਆ?
ਜੁਦਾ ਜੁਦਾ ਦੋ ਥਾਈਂ ਕੰਡਾ ਹੋਇਆ ਜੀ।
ਦੋਹੀਂ ਥਾਈਂ ਇਹਨੇ ਗਲਤ ਸਾਈਨ ਕੀਤੇ?
ਦੋਹੀਂ ਥਾਈਂ ਇਹਨੇ ਗਲਤ ਸਾਈਨ ਕੀਤੇ ਜੀ। ਇਹ ਦੇਖੋ ਜੀ, ਜਤਿੰਦਰ ਸਿੰਘ ਦੇ ਸਾਈਨ ਕੀਤੇ ਜੀ, ਨਾਂ ਹਰਮਨ ਸਿੰਘ ਹੈ ਜੀ। ਇੱਦਾਂ 420 ਦਾ ਕੰਮ ਕੀਤਾ ਜੀ। ਗੱਡੀ ਨੰਬਰ ਵੀ ਗਲਤ ਹੈ ਤੇ ਸਾਈਨ ਵੀ ਗਲਤ ਜੀ। ਬੰਦਾ ਵੀਡੀਓ 'ਚ ਕੈਚ ਹੈ, ਉੱਥੇ ਕੈਮਰੇ ਲੱਗੇ ਦੇ ਆ ਆਪਣਾ ਕੰਡਿਆ ਦੋਨਾਂ ਕੰਡਿਆਂ ਦੇ।
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ?
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਜੀ। ਦੋਨਾਂ ਕੰਡਿਆਂ ਦੇ ਕੈਮਰੇ ਲੱਗੇ ਆ, ਉਹਦੀ ਵੀਡੀਓ ਵੀ ਨਾਲ ਦਿਖਾਤੀ ਹੈ ਉਹਨਾਂ ਨੂੰ, ਤੁਹਾਨੂੰ ਵੀ ਉਹਨਾਂ ਦੀ ਵੀਡੀਓ ਦੇ ਦਿੱਤੀ ਹੈ। ਬੰਦਾ ਜਿਹੜਾ ਇੱਕ ਹੋਰ ਸਰਦਾਰ ਬੰਦਾ ਸੀ ਇਹਦੇ ਨਾਲ, ਉਹ ਆਪਣੀ ਦੇਖੋ ਪਿੱਠ ਲੁਕਾਉਂਦਾ ਵੀਡੀਓ 'ਚੋਂ ਗੱਡੀ 'ਚ ਉਤਰ ਕੇ, ਕਿਉਂਕਿ ਪਹਿਲਾਂ ਹੀ ਬਦਨੀਤੀ ਸੀ ਦੋਨਾਂ ਦੀ।
ਤੁਸੀਂ ਵੀ ਨਾਲ ਹੀ ਹੋ?
ਬਿਲਕੁਲ।
ਤੁਹਾਡੇ ਕੋਲ ਵੀ ਗੱਡੀ ਹੈਗੀ?
ਹਾਂਜੀ।
ਅਗਰ
ਅੱਛਾ, ਇਹ ਕਿੱਥੋਂ ਤੱਕ ਆਇਆ ਤੁਹਾਡੇ ਨਾਲ?
ਇਹ ਸਿੱਧਵਾਂ ਤੱਕ ਆਇਆ।
ਸਿੱਧਵਾਂ ਤੱਕ ਆਇਆ।